ਵਾਹਿਗੁਰੂ। ਸੰਗਤ ਕਰਨੀ ਪਏਗੀ। ਜੇ ਅਸੀਂ ਜੰਗਲ 'ਚ ਜਨਮ ਲੈਂਦੇ, ਕੁਛ ਵੀ ਨਹੀਂ ਸਿੱਖਣਾ, ਬੋਲਿਆ ਵੀ ਨਹੀਂ, ਬੋਲਣਾ ਵੀ ਨਹੀਂ ਸਿੱਖਿਆ ਜਾਣਾ। ਸੋ ਇਹ ਮਾਤਾ ਪਿਤਾ ਦੇ ਸੰਸਕਾਰ, ਸਮਾਜ ਦੀ ਦੇਣ, ਜੋ ਹਵਾ ਪਾਣੀ ਠੀਕ ਹੈ, ਜੋ ਅਸੀਂ ਭੋਜਨ ਛਕਿਆ, ਜੋ ਅੰਦਰ ਰਹਿ ਗਿਆ ਉਹਦਾ ਸਰੀਰ ਬਣਿਆ ਏ। ਜੋ ਅਸੀਂ ਸੁਣਿਆ ਕੰਨਾਂ ਨਾਲ, ਉਹਦਾ ਮਨ ਬਣੇਗਾ। ਸੋ ਸਾਰੀ ਮਨ ਦੀ ਖੇਡ ਹੈ। ਚੜ੍ਹਦੀ ਕਲਾ, ਢਹਿੰਦੀ ਕਲਾ, ਦੋ ਤਰ੍ਹਾਂ ਦੇ ਮਨ ਹਨ। ਅੱਗੇ ਚਾਰ ਵੱਡੇ ਦਫ਼ਤਰ ਹਨ, ਅੱਗੇ ਨੌ ਵੱਡੇ ਫਿਰ ਦਫ਼ਤਰ ਹਨ। ਬਿਲੀਅਨ, ਟ੍ਰਿਲੀਅਨ, ਬੇਅੰਤ ਹਿਸਾਬ ਕਿਤਾਬ ਹੈ। ਜੋ ਬ੍ਰਹਿਮੰਡ 'ਚ ਹੈ, ਜੋ ਸੰਸਾਰ 'ਚ ਹੈ, ਉਹੀ ਅੰਦਰ ਹੈ। ਅੱਛਾ, ਹਮੇਸ਼ਾ ਤੂੰ ਪੁੱਠੀ ਗੱਲ ਕਰਦਾ ਹੈ, ਅੰਦਰ ਕਿਵੇਂ ਹੈ ਕਾਰ? ਠੀਕ ਹੈ, ਜਾਨਵਰ ਪਸ਼ੂ ਕੀ ਕਰ ਸਕਦੇ ਸੀ? ਮਨੁੱਖ ਨੂੰ ਪਰਮੇਸ਼ਰ ਨੇ ਆਪਣਾ ਰੂਪ ਦੇ ਕੇ ਭੇਜਿਆ। ਫਿਰ ਰੱਬ ਬੰਦਾ ਹੋ ਗਿਆ? ਨਹੀਂ। ਕਹਿੰਦੇ ਮੋਤੀਆਂ ਵਰਗੇ ਦੰਦ, ਕਹਿੰਦੇ ਮੇਰਾ ਸ਼ੇਰ ਵਰਗਾ ਪੁੱਤ। ਸ਼ੇਰ ਤਾਂ ਜਾਨਵਰ ਦਾ ਨਾਂ ਹੈ, ਫਿਰ ਸ਼ੇਰ ਕਿਵੇਂ ਆ ਗਿਆ? ਠੀਕ ਹੈ, ਕੁਛ ਕਲਪਨਾ, ਕੁਛ ਇਹ ਲਿਖਾਰੀ, ਇਹ ਕਵੀ ਜਾਣਦੇ ਹਨ, ਅਲੰਕਾਰ ਕੁਛ ਬੋਲਣਾ ਪੈਂਦਾ ਹੈ। ਕਹਿੰਦੇ ਮੋਤੀ ਵਰਗੇ ਦੰਦ, ਇਹ ਮੇਰਾ ਸ਼ੇਰ ਵਰਗਾ ਪੁੱਤ। ਸੋ ਕੁਛ ਕਹਿਣ ਨੂੰ ਗੱਲਾਂ ਹੁੰਦੀਆਂ ਹਨ। ਕਹਿੰਦੇ ਚਿੱਟਾ ਰੰਗ, ਸੋ ਚਿੱਟਾ ਰੰਗ ਸਾਡਾ ਮਨ 'ਚ ਪਾਤਾ, ਚਿੱਟਾ ਰੰਗ ਚੰਗਾ ਹੁੰਦਾ ਹੈ। ਸੋ ਸਾਰੀ ਮਨ ਦੀ ਖੇਡ ਹੈ। ਸਾਡੇ ਜਦੋਂ ਕੰਨਾਂ 'ਚ ਹਜ਼ਾਰਾਂ ਵਾਰੀ, ਕਰੋੜਾਂ ਵਾਰੀ, ਅਰਬਾਂ ਵਾਰੀ ਸੁਣਾਇਆ ਗਿਆ ਸਾਨੂੰ, ਨਹੀਂ, ਜੋ ਤੂੰ ਸੋਚ ਰਿਹਾ ਹੈ ਉਹੀ ਦੂਸਰਾ ਸੋਚ ਰਿਹਾ ਹੈ। ਤੂੰ ਲੰਗਰ ਭੋਜਨ ਨਾਲ ਚੱਲਦਾ ਹੈ, ਠੀਕ ਹੈ, ਮਨ ਦੀ ਖੁਰਾਕ ਸੀ ਭਜਨ ਕੀਰਤਨ। ਸੋ ਕਿਰਤ ਕਿਰਤ ਕਰਨੀ, ਸੋ ਕਿਰਤ ਕਰਨੀ, ਫੇਰ ਇਹ ਭਜਨ ਮਨ ਦੀ ਖੁਰਾਕ ਸੀ, ਆਨੰਦ, ਖੇੜਾ, ਖੁਸ਼ੀ।
ਕੁਛ ਆਇਆ ਆਨੰਦ? ਨਹੀਂ। ਅਸੀਂ ਭੋਜਨ ਛਕਦੇ ਹਾਂ, ਥੋੜ੍ਹਾ ਚਿਰ ਆਨੰਦ ਆਇਆ, ਚਾਰ ਘੰਟੇ ਅੰਦਰ ਭੋਜਨ ਰਹਿੰਦਾ ਹੈ। ਇਹ ਥੱਲੇ ਗਲੇ ਤੋਂ ਨੀਚੇ ਗਿਆ, ਖੂਹ 'ਚ ਡਿੱਗ ਜਾਣਾ ਹੈ ਸਭ ਕੁਛ। ਇਹ ਜੀਭ ਦੇ ਰਸੂ ਬਣੇ ਹਾਂ। ਰਸੋਈ ਰਸ ਆਏ, ਟਰੱਕਾਂ ਤੇ ਟਰੱਕ ਮਾਲ ਖਾ ਗਏ। ਇਹ ਨਿੱਕੇ ਨਿੱਕੇ ਖੁੱਡਾਂ ਰੱਜੀਆਂ, ਇਹ ਨੌ ਦਰਵਾਜ਼ੇ ਰੱਜੇ ਨਹੀਂ, ਨਿੱਕੇ ਨਿੱਕੇ ਖੁੱਡਾਂ ਨਹੀਂ ਰੱਜ ਰਹੀਆਂ। ਇਹ ਰੱਬ ਦੇ ਝਗੜੇ ਤੋਂ ਉੱਪਰ ਜੀ ਤੂੰ ਲੌਜਿਕ ਗੱਲ ਕਰਨੀ ਪਏਗੀ। ਇਹ ਬਲੇਟ ਵੱਜਾ, ਖੂਨ ਨਿਕਲਿਆ ਨਾ ਸਰੀਰ 'ਚੋਂ, ਦਰਦ ਹੋ ਰਿਹਾ ਹੈ, ਇਹ ਲੌਜਿਕ ਗੱਲ ਹੈ। ਜੇ ਰੱਬ ਦੀ ਗੱਲ ਹੈ ਵੀ ਕੋਈ ਚਲਾ ਰਿਹਾ ਹੈ, ਫਿਰ ਤੇ ਠੰਡਾ ਹੋ ਜਾਣਾ ਹੈ, ਜਿਵੇਂ ਸੂਰਜ ਠੰਡਾ ਹੋ ਗਿਆ, ਸੰਸਾਰ ਠੰਡਾ ਹੋ ਰਿਹਾ, ਕੋਈ ਚਲਾ ਰਿਹਾ ਹੈ। ਸੋ ਜਿਵੇਂ ਮੇਰੇ ਸੁਪੁੱਤਰ ਤਾਂ ਉਹ ਤਨ ਦੀ ਖੋਜ ਹੈ, ਕੁਆਂਟਲ ਡੇਢ ਦਾ। ਸੋ ਮੇਰੇ ਤੇ ਮਨ ਦੀ ਖੋਜ ਮੈਂ ਆਪਣੇ ਆਪ ਤੇ ਕੀਤੀ ਹੈ। ਸੋ ਬਹੁਤ ਕੁਛ ਹੈ ਸੰਸਾਰ ਤੇ, ਕੀ ਪ੍ਰਾਪਤ ਕਰਨਾ, ਸਭ ਕੁਛ ਇਹ ਦੇਹੀ ਚੋਂ ਮਿਲੇਗਾ। ਸਾਰਾ ਮਨ ਦਾ ਖੇਲ ਹੈ। ਮਨ ਜੀਤੇ ਜਗ ਜੀਤ ਹੈ। ਸਭ ਤੋਂ ਔਖਾ ਕੰਮ ਹੈ ਮਨ ਜਿੱਤਣਾ। ਸੋ ਇਹ ਮੈਦਾਨ 'ਚ ਛਾਲ ਮਾਰਨੀ ਪਏਗੀ। ਇਹ ਹਾਰ ਜਿੱਤ ਬਣੀ ਹੈ। ਜੇ ਤੂੰ ਮੈਦਾਨ 'ਚ ਖੇਡੇਗਾ, ਹਾਰ ਜਿੱਤ ਬਣੀ ਹੈ। ਬੰਦਨਾ ਹਰ ਬੰਦਨਾ ਗੁਣ ਗਾਓ ਗੋਪਾਲ ਰਾਏ। ਸੋ ਕੀ ਬੇਨਤੀਆਂ ਕਰਨੀਆਂ ਹਨ? ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਬਲਿਹਾਰੇ ਜਾਈਏ, ਜਿਨ੍ਹਾਂ ਨੇ ਬਹੁਤ ਵੱਡਾ ਭੰਡਾਰਾ ਦਿੱਤਾ ਹੈ। ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਪਰ ਸਾਰਿਆਂ ਦੇ ਸਾਂਝੇ ਗੁਰੂ ਹਨ। ਸੋ ਦੀਵੇ ਬਿਨਾਂ ਅੰਧੇਰਾ ਹੈ। ਹਾਂ, ਇਹ ਗਿਆਨ ਦੀ ਰੋਸ਼ਨੀ ਜਗਾਣੀ ਪਏਗੀ, ਫਿਰ ਪ੍ਰੈਕਟੀਕਲ ਜੀਵਨ ਜੀਣਾ ਪਏਗਾ, ਫਿਰ ਇਹ ਸੰਸਾਰ ਨੂੰ ਸਮਝਣਾ ਪਏਗਾ, ਆਪਣੇ ਆਪ ਨੂੰ ਸਮਝਣਾ ਪਏਗਾ, ਜਾਣ ਪਛਾਣ ਕਰਨੀ ਪਏਗੀ। ਫਿਰ ਤੂੰ ਜ਼ਿੰਦਗੀ 'ਚ ਪਰੇਸ਼ਾਨ ਨਾ ਹੋਏਗਾ ਜੀ। ਜੋ ਅੱਖਾਂ ਨਾਲ ਵੇਖ ਰਿਹਾ ਹੋ, ਉਹਦਾ ਨਾਸ ਹੋ ਜਾਣਾ ਹੈ। ਸੋ ਜੋ ਨਹੀਂ ਵੇਖਿਆ ਉਹ ਨਵਾਂ ਹੈ, ਜੋ ਵੇਖ ਲਿਆ ਉਹ ਪੁਰਾਣਾ ਹੋ ਜਾਣਾ ਹੈ। ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਉਹ ਆਪੇ ਹੀ ਪ੍ਰਗਟ ਹੁੰਦੀ ਆ। ਦੇਖੋ ਪਟਿਆਲੇ 'ਚ ਉਹ ਕਰਨਲ ਨਾਲ ਪੁਲਿਸ ਨੇ ਪੰਗਾ ਲੈ ਲਿਆ, ਆਮ ਬੰਦੇ ਨਾਲ ਕੀ ਕਰਨਗੇ? ਐਦਾਂ ਹੀ ਹੈ, ਜਿਸ ਕੀ ਲਾਠੀ ਉਸਕੀ ਭੈਂਸ। ਜਿਹਨੇ ਸੰ- ਸਰਕਾਰ ਚਲਾਣੀ ਹੈ ਉਹਨੂੰ ਹਥਿਆਰਾਂ ਦੀ ਲੋੜ ਹੈ। ਸੋ ਅਸੀਂ ਕੀ ਕਰੀਏ? ਅਸੀਂ ਆਪਣੇ ਆਪ ਨੂੰ ਸੰਭਾਲੀਏ। ਇਹ ਸੰਸਾਰ ਦੀ ਅੱਗ ਤੋਂ ਕੋਈ ਵਿਰਲਾ ਬਚੇਗਾ। ਸੋ ਭਾਂਬੜ ਮੱਚ ਰਹੇ ਹਨ ਜਿੱਧਰ ਕਿੱਧਰ। ਨਾਮ ਸੰਤੋਖ ਸਿੰਘ, ਇੱਕ ਚਮਚਾ ਪਾਣੀ ਪਾ ਕੇ ਦੇਖ ਲਓ, ਫਿਰ ਪਤਾ ਲੱਗੇਗਾ। ਸੋ ਇਹ ਰੱਬ ਦੇ ਝਗੜਿਆਂ ਤੋਂ ਛੱਡ ਕੇ ਧਰਮੀ ਬਣਨਾ ਪਏਗਾ। ਸਾਡਾ ਮਨੁੱਖ ਮਾਨਸਾਂ ਦਾ ਸਾਰਿਆਂ ਦਾ ਇੱਕੋ ਹੀ ਧਰਮ ਹੈ। ਸੋ ਰੱਬ ਸਾਡੇ ਵੱਖਰੇ ਵੱਖਰੇ ਹਨ। ਵੱਖ ਰੱਬ ਨੂੰ ਇੱਕ ਪਾਸੇ ਕਰਕੇ, ਰੱਬ ਦਾ ਝਗੜਾ ਛੱਡ ਕੇ ਤੂੰ ਲੌਜਿਕ ਗੱਲ ਕਰਨੀ ਪਏਗੀ, ਤਰਕ ਨਾਲ ਗੱਲ ਕਰਨੀ ਪਏਗੀ। ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ ਸੀ। ਸੋ ਮੌਕੇ ਤੇ ਬੋਲਣਾ ਕੋਈ ਸੌਖਾ ਨਹੀਂ ਸੀ। ਇਹ ਭਗਤ ਕੌਣ ਹਨ? ਜੋ ਕ੍ਰਾਂਤੀਕਾਰੀ ਹਨ, ਇਹ ਭਗਤ ਹਨ। ਆ ਪੈਂਤੀ ਛੱਤੀ ਬੈਠੇ, ਸੋ ਜਿਨ੍ਹਾਂ ਨੇ ਸਾਨੂੰ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਅੰਦਰੋਂ ਹੀ ਸਭ ਕੁਝ ਪ੍ਰਗਟ ਹੋਏਗਾ। ਇਹ ਦੁਸ਼ਮਣ ਨੇ ਘੱਟ ਨਹੀਂ ਕਰਨੀ। ਜੇ ਗੋਲੀ ਅੱਗੇ ਆਉਣਾ ਹੈ, ਗੋਲੀ ਨੇ ਅੰਦਰਾਂ ਬਾਹਰ ਕੱਢ ਦੇਣੀਆਂ ਹਨ। ਜੇ ਬਿਜਲੀ ਨੂੰ ਹੱਥ ਪਾਈਏ, ਨਹੀਂ ਨਹੀਂ ਬਖਸ਼ਣਾ। ਸੋ ਇਹ ਕੁਦਰਤ ਦਾ ਨਿਯਮ ਸਮਝਣਾ ਪਏਗਾ, ਫੋਲੋ ਅਪ ਕਰਨਾ ਪਏਗਾ। ਦਾਵਾ ਅਗਨ ਬਹੁਤ ਤ੍ਰਿਨ ਜਾਲੇ, ਕੋਈ ਹਰਿਆ ਬੂਟ ਰਹਿਓ ਰੀ। ਸੇ ਤ੍ਰਿਸ਼ਨਾ ਦੀ ਅੱਗ 'ਚ, ਇਹ ਜੰਗਲ 'ਚ ਵਿਰਲਾ ਬਚੇਗਾ। ਸੋ ਜੋ ਗੁਰਮੁਖ ਹੋਏਗਾ, ਜੋ ਗੁਰੂ ਦੀ ਮੱਤ ਨਾਲ ਚੱਲੇਗਾ, ਉਸਤਾਦ ਦੀ ਮੱਤ, ਮਾਤਾ ਪਿਤਾ ਸਭ ਤੋਂ ਜ਼ਿਆਦਾ ਬੱਚਿਆਂ ਦੀ ਖਿੱਚ ਹੈ। ਸੋ ਮਾਤਾ ਪਿਤਾ ਨੂੰ ਗੁਰੂ ਧਾਰਨਾ ਪਏਗਾ। ਇਹ ਸਕੂਲ ਨੂੰ ਛੱਡਣਾ ਸੀ, ਬੱਸ ਨੂੰ ਛੱਡਣਾ ਸੀ, ਹਵਾਈ ਜਹਾਜ਼ ਨੂੰ ਨਹੀਂ, ਅਸੀਂ ਪਿਆਰ ਪਾ ਕੇ ਬਹਿ ਗਏ। ਸੋ ਜਿਹੜੀ ਗੱਲ ਇੱਕ ਵਾਰੀ ਸਮਝ ਲਈ, ਵਾਰ-ਵਾਰ ਪੰਜ ਬਾਣੀਆਂ ਦਾ ਪਾਠ ਕਰੋ ਜੀ, ਨਹੀਂ ਅੰਮ੍ਰਿਤ ਛਕੋ ਜੀ, ਠੀਕ ਹੈ। ਬਾਹਰੋਂ ਇਹ ਅੰਮ੍ਰਿਤ ਅੰਦਰੋਂ ਉੱਠੇਗਾ, ਅੰਦਰੋਂ ਖਜ਼ਾਨਾ ਉੱਠੇਗਾ, ਜੋ ਬਹੁਤ ਵੱਡਾ ਭੰਡਾਰਾ ਹੋਏਗਾ। ਸੋ ਤੂੰ ਪਰੇਸ਼ਾਨ ਨਾ ਹੋ, ਤੇਰੀ ਸੋਚ ਵਰਗਾ ਤੈਨੂੰ ਮਿਲ ਜੇਗਾ ਜੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ। ਸੋ ਕੀ ਪ੍ਰਾਪਤ ਕਰਨਾ ਹੈ? ਦੇਹੀ ਚ ਮਿਲੇਗਾ ਆਨੰਦ, ਖੇੜਾ ਖੁਸ਼ੀ ਲੈਣ ਆਏ ਹਾਂ। ਵਿਗਿਆਨ ਨੇ ਬਾਹਰੋਂ ਸਾਨੂੰ ਸੁੱਖ ਦਿੱਤੇ, ਕੀ ਸੁੱਖ ਮਿਲ ਗਏ? ਨਹੀਂ, ਅੰਦਰ ਵੱਡਾ ਕਰਨਾ ਸੀ, ਅੰਦਰ ਨੂੰ ਤਗੜਾ ਕਰਨਾ ਸੀ। ਜੇ ਡਰ ਆਇਆ, ਚਿੰਤਾ ਆਈ, ਸਭ ਕੁਛ ਖਤਮ ਹੋ ਜਾਣਾ ਹੈ। ਅੰਦਰ ਨੇ ਨੇ ਇਹ ਅੱਗ ਨੇ ਜਾਲ ਦੇਣਾ ਹੈ। ਸੋ ਅੱਗ ਨੇ ਪਾਣੀ ਨੂੰ ਖਾ ਜਾਣਾ ਹੈ, ਪਾਣੀ ਨੇ ਧਰਤੀ ਨੂੰ ਖਾ ਜਾਣਾ ਹੈ, ਹੌਲੀ ਹੌਲੀ ਵਿੱਚੇ ਸਮੇਟਿਆ ਜਾਣਾ ਹੈ ਸੰਸਾਰ ਜੀ।
ਇਹ ਪੰਜਾਂ ਤੱਤਾਂ ਤੋਂ ਬਣਿਆ ਹੈ ਸਭ ਕੁਛ। ਹੋ ਸਕਦਾ ਛੇਵਾਂ ਤੱਤ ਹੋਏ, ਮੈਂ ਤੇਰਾ ਭਾਈ ਹਾਂ। ਜਦੋਂ ਲੋੜ ਹੁੰਦੀ ਆ, ਵੋਟਾਂ ਲੈਣੀਆਂ ਹੁੰਦੀਆਂ ਹਨ, ਮਤਲਬ ਹੁੰਦਾ ਹੈ, ਰਿਸ਼ਤਾ ਲੈਣਾ ਹੁੰਦਾ ਹੈ, ਭਾਈ ਬਣ ਜਾਂਦਾ ਹੈ। ਇਹ ਪੰਜਵਾਂ ਪੰਜਵੀਂ ਖਾਣੀ ਵੀ ਆ ਜਾਂਦੀ ਹੈ। ਸੋ ਅੰਡਾ ਜੇਰੇ ਸੇਰਜ ਉਪਦਜ, ਇਹਦੇ 'ਚ ਤੇ ਸੰਸਾਰ ਰਚਿਆ ਹੈ। ਪੰਜਵੀਂ ਖਾਣੀ ਵੀ ਆ ਜਾਂਦੀ ਹੈ, ਮੈਂ ਤੇਰਾ ਭਾਈ ਹਾਂ। ਸੋ ਮਿੱਠਾ ਪਿਆਰਾ ਬਣ ਕੇ ਫਿਰ ਕਹਿੰਦੇ ਲੁੱਟ ਗਿਆ ਜੀ। ਤੂੰ ਆਪਣੇ ਆਪ ਤੇ ਵਿਸ਼ਵਾਸ ਕਰਨਾ ਸੀ। ਇਹ ਤੀਜੀ ਦਿਵ ਦ੍ਰਿਸ਼ਟੀ ਖੋਲ੍ਹਣੀ ਪਏਗੀ, ਪੰਡਤ ਬਣਨਾ ਪਏਗਾ, ਫਿਰ ਤੂੰ ਹਮੇਸ਼ਾ ਲਈ ਅਮਰ ਰਹੇਗਾ ਜੀ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸੋ ਸਾਰੇ ਧਰਮਾਂ ਦਾ ਇੱਕੋ ਹੀ ਤਤਸਾਰ ਹੈ, ਧਰਮੀ ਬਣਨਾ ਪਏਗਾ। ਰੱਬ ਦੇ ਝਗੜੇ ਛੱਡ ਕੇ, ਰੱਬ ਨੂੰ ਇੱਕ ਪਾਸੇ ਛੱਡ ਕੇ, ਰੱਬ ਤੇ ਜੇ ਕੋਈ ਚਲਾ ਰਿਹਾ ਹੈ ਫਿਰ ਤਾਂ ਨਹੀਂ। ਸੋ ਤੂੰ ਆਪਣੇ ਆਪ ਤੇ ਵਿਸ਼ਵਾਸ ਕਰ, ਉਹ ਵਿੱਚ ਹੀ ਆਇਆ ਹੋਇਆ, ਤੇਰੇ ਵਿੱਚ ਵੀ ਆਇਆ ਹੋਇਆ ਹੈ। ਅਸੀਂ ਸਾਰਿਆਂ 'ਚ ਸਮਝਦੇ ਹਾਂ, ਚੌਥੇ ਪਦ ਦਾ ਗਿਆਨ ਹੈ ਜੀ। ਜਦੋਂ ਸਰੋਤਾ ਢਿੱਲਾ ਹੁੰਦਾ, ਛੋਟਾ ਹੁੰਦਾ, ਵਕਤਾ ਵੀ ਛੋਟਾ ਹੋ ਜਾਏਗਾ। ਸੋ ਵੱਡਾ ਦਿਲ ਚਾਹੀਦਾ ਹੈ, ਦਿਲ ਚੋਂ ਹੀ ਹੈ ਦਿਲਾਂ ਦੀ ਹਾਕ, ਦਿਲ ਜਾਣਨਗੇ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦਾਇ ਦਾਇਆ ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਿੱਚ ਧਰਮ ਦੂਰ, ਕਰਮੀ ਆਪੋ ਆਪਣੀ ਕੇ ਲੈਣਾ ਕਿ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮਿਹਨਤ ਕਰਨੀ ਸੀ, ਮਸ਼ੱਕਤ ਘਾਲਣੀ ਸੀ, ਖੂਨ ਪਸੀਨੇ ਦੀ ਕਮਾਈ ਇਹ ਤੇਰੇ ਲੇਖੇ 'ਚ ਹੈ। ਜੋ ਤੂੰ ਪਖੰਡ ਕਰਦਾ ਹੈ, ਜੇ ਤੂੰ ਝੂਠ ਦੀ ਸਵਾਰੀ ਕਰੇਗਾ, ਬਿਨ ਪਾਣੀ ਤੋਂ ਡੁੱਬ ਜਾਏਗਾ ਜੀ। ਸੋ ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਏਕੋ ਹੈ ਭਾਈ, ਏਕੋ ਹੈ। ਅੰਗੂਠੇ ਵਰਗਾ ਅੰਗੂਠਾ ਨਹੀਂ ਬਣਾ ਰਿਹਾ, ਉਹਦੀ ਦੇਵਕ ਸ਼ਕਤੀ ਆਪਣੇ ਆਪ ਚੱਲ ਰਹੀ ਹੈ। ਚਿਹਰੇ ਵਰਗਾ ਚਿਹਰਾ ਨਹੀਂ ਬਣਾ ਰਿਹਾ, ਦਾਣੇ ਵਰਗਾ ਦਾਣਾ ਨਹੀਂ ਬਣਾ ਰਿਹਾ। ਏਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿੱਥੇ ਏਕਾ ਦੂਆ ਤੀਆ ਗਿਣਤੀ ਸੀ ਅੰਗਾਂ ਦੀ, ਨਹੀਂ ਏਕਾ ਲਿਖਿਆ। ਜੇ ਦੂਆ ਹੋਏਗਾ ਤਾਂ ਏਕੇ ਦੀ ਕਦਰ ਹੈ। ਕਿਹੜਾ ਸੂਰਜ ਚੜ੍ਹਿਆ? ਸੂਰਜ ਤਾਂ ਇੱਕੋ ਹੀ ਹੈ। ਕਿਹੜਾ ਫੁੱਫੜ ਆਇਆ ਜੇ ਫੁੱਫੜ ਇੱਕ ਹੈ? ਸੋ ਤਾਂ ਹੀ ਏਕਾ ਨਹੀਂ ਲਿਖਿਆ। ਸਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਏਕੇ ਦੀ ਵਿਆਖਿਆ ਹੈ। ਤੂੰ ਆਪ ਹੀ ਹੈ, ਉੱਥੇ ਕਿਉਂ ਜਾਈਏ ਜੇ ਇੱਥੇ ਖੁੱਲ੍ਹਾ ਦਰਬਾਰ ਲੱਗਾ ਹੈ? ਭਗਤ ਨਾਮਦੇਵ ਜੀ ਆਂਦੇ, ਉਹ ਇੱਥੇ ਕਿਉਂ ਜਾਈਏ, ਉੱਥੇ ਕਿਉਂ ਜਾਈਏ, ਜਦੋਂ ਇੱਥੇ ਹੀ ਸਾਰਾ ਕੁਛ ਆਇਆ ਹੋਇਆ ਹੈ, ਅੰਦਰ ਸਰੀਰ 'ਚ ਆਇਆ ਹੋਇਆ ਹੈ। ਇਹ ਮੱਥੇ ਕੋਲ ਇਹਦਾ ਸੁਪਰੀਮ ਪਾਵਰ, ਇਹ ਤੀਜੀ ਅੱਖ ਖੋਲ੍ਹਣੀ ਪਏਗੀ। ਦੋ ਅੱਖਾਂ ਵੇਖਦੀਆਂ ਵੇਖਦੀਆਂ ਬਸ ਬੁਢਾਪਾ ਆ ਗਿਆ, ਨੇੜੇ ਆ ਗਿਆ, ਪਿੱਛਾ ਦੂਰ ਰਹਿ ਗਿਆ, ਅੱਗਾ ਨੇੜੇ ਆ ਗਿਆ। ਸੋ ਸਾਰੀ ਵਿਆਖਿਆ ਏਕੇ ਦੀ ਹੈ। ਸੋ ਏਕ ਪਿਤਾ ਇੱਕ ਕੇ ਹਮ ਬਾਰਕ, ਕਾਹਦਾ ਝਗੜਾ ਹੈ? ਇਹ ਹਿੰਦੂ ਜੀ ਹੈ, ਮੁਸਲਮਾਨ ਜੀ, ਇਹ ਈਸਾਈ ਜੀ ਨਹੀਂ, ਸਭ ਕੁਝ ਇੱਕੋ ਹੀ ਹੈ। ਮਨੁੱਖ ਜਾਤ ਸਾਡੀ ਹੈ, ਚਾਹੇ ਇਸਤਰੀ ਹੈ ਚਾਹੇ ਮਰਦ ਹੈ, ਸਭ ਆਪਣੇ ਆਪ ਨੂੰ ਪਿਆਰ ਕਰਨਾ ਹੈ। ਆਪਣੇ ਆਪ ਨੂੰ ਮੈਂ ਸਭ ਤੋਂ ਜ਼ਿਆਦਾ ਜਾਣਦਾ ਹਾਂ। ਆਪਣੀ ਡੋਰ ਆਪਣੇ ਹੱਥ ਰੱਖਣੀ ਹੈ। ਅੰਦਰ ਹੀ ਆਇਆ ਹੈ ਉਹ ਸਭ ਕੁਝ ਜੀ, ਜੋ ਤੂੰ ਬਾਹਰ ਭਾਲਦਾ ਹੈ ਭਰਮ 'ਚ ਹੈ। ਸੋ ਕਿਤੇ ਬੱਤੀ ਜਗ ਰਹੀ ਸੀ, ਕਹਿੰਦੇ ਲੱਭ ਰਿਹਾ ਕੀ? ਕਹਿੰਦਾ ਮੇਰਾ ਗਵਾਚਾ। ਕਹਿੰਦਾ ਕਿੱਥੇ? ਕਹਿੰਦੇ ਘਰ ਗਵਾਚਾ। ਜੇ ਘਰ ਗਵਾਚਾ ਹੈ, ਘਰੋਂ ਹੀ ਲੱਭਣਾ ਹੈ। ਸੋ ਅਸੀਂ ਦਾਤਾ ਨਾਲ ਪਿਆਰ ਕਰਨ ਲੱਗ ਪਏ। ਦਾਤੇ ਨਾਲ ਕਰਨਾ ਸੀ, ਆਪਣੇ ਆਪ ਨਾਲ ਕਰਨਾ ਸੀ, ਪ੍ਰੇਮੀ ਬਣਨਾ ਸੀ, ਦਇਆ ਧਾਰਨੀ ਸੀ, ਸੱਚ ਦੀ ਸਵਾਰੀ ਕਰਨੀ ਸੀ। ਸੋ ਖਿਮਾ, ਸੰਤੋਖ, ਸਭ ਕੁਝ ਅੰਦਰ ਹੀ ਪ੍ਰਾਪਤ ਹੋਏਗਾ ਜੀ। ਗੱਲਾਂ ਨਾਲ ਗੱਲ ਨਹੀਂ ਬਣਨੀ ਜੀ। ਸੋ ਆਪਣੇ ਆਪ ਦੀ ਜਾਣ ਪਛਾਣ ਕਰ, ਅੰਦਰ ਹੀ ਆਇਆ ਹੋਇਆ ਹੈ ਜੀ। ਜਿਹੜਾ ਰੱਬ ਲੱਭਦੇ ਹਾਂ, ਰੱਬ ਦੇ ਝਗੜੇ ਨੂੰ ਕਾਂਟੀ ਮਾਰ ਕੇ ਤੂੰ ਲੌਜਿਕ ਤਰਕ ਨਾਲ ਗੱਲ ਕਰ। ਸੋ ਅੰਦਰ ਹੀ ਹਨ ਭੰਡਾਰੇ ਸਾਰੇ, ਪਤਨੀ, ਬੱਚੇ, ਘਰ, ਬੰਗਲਾ, ਗਾੜੀ। ਕਿੰਨਾ ਜੀਣਾ ਹੈ? ਪਰਮੇਸ਼ਰ ਨੇ ਇੱਕ ਵਾਰੀ ਪੱਕੇ ਕਾਨੂੰਨ ਬਣਾਤੇ ਹਨ। ਕੱਚਾ ਮਾਲ ਸਾਨੂੰ ਦਿੱਤਾ ਹੈ, ਲੋੜੀਂਦਾ ਸਮਾਨ ਫ੍ਰੀ ਚ ਦਿੱਤਾ ਹੈ ਜੀ, ਜਿਹਨੂੰ ਪਰਮੇਸ਼ਰ ਆਨੇ ਹਾਂ, ਅੱਲਾ ਆਖਦੇ ਹਾਂ, ਵਾਹਿਗੁਰੂ ਰਾਮ ਆਖਦੇ ਹਾਂ ਜੀ। ਰਾਮ ਰਾਮ ਕਰਦੇ ਦੇ ਦੁਨੀਆ ਮਰ ਗਈ, ਰਾਮ ਨਹੀਂ ਪਾਇਆ ਜਾਣਾ। ਫਿਰ ਅਸੀਂ ਵਾਹਿਗੁਰੂ ਵਾਹਿਗੁਰੂ ਕਰਦੇ, ਦੁਨੀਆ ਮਰ ਗਈ, ਵਾਹਿਗੁਰੂ ਨਹੀਂ ਪਾਇਆ ਜਾਣਾ। ਵਾਹਿਗੁਰੂ ਅਚਰਜ ਦੇਖੋ, ਸਾਹਮਣੇ ਮਸ਼ੀਨ ਦੁੱਧ ਦੇ ਰਹੀ ਹੈ, ਘਾਸ ਖਲ ਖਾ ਕੇ, ਫੂਸ ਖਾ ਕੇ ਅੰਮ੍ਰਿਤ ਵਰਗਾ ਦੁੱਧ ਗਾਂ, ਮੈਂਸ, ਬੱਕਰੀ ਦੇ ਰਹੀ ਹੈ ਜੀ। ਸਭ ਚ ਪਰਮੇਸ਼ਰ ਹੈ ਜੀ। ਚੁਰਾਸੀ, ਪੰਜਾਸੀ, ਛਿਆਸੀ ਲੱਖ ਜੂਨ ਬਣਾ ਕੇ ਕੋਈ ਮਿਸਤਰੀ ਵਿੱਚ ਬਹਿੰਦਾ ਨਹੀਂ। ਆਇਆ ਹੋਇਆ ਵੇਖਣ ਵਾਲੀ ਤੀਜੀ ਅੱਖ ਮੱਥੇ ਕੋਲ ਖੁੱਲੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੋ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਗੁਰੂ ਬਖਸ਼ਣਹਾਰ ਹੈ। ਇਹ ਪਸ਼ੂ ਮੂਰਖ ਹਨ, ਕਦੀ ਚਿੰਤਾ ਕਰਦੇ ਹਨ, ਕਦੀ ਝੂਠ ਬੋਲਦੇ ਹਨ। ਅਸੀਂ ਮਨੁੱਖ ਹੋ ਕੇ ਆਪਣੇ ਬੰਦਿਆਂ ਦਾ ਨਾਂ ਬੰਦਗੀ ਕਰ ਰਹੇ ਹਾਂ, ਅਸੀਂ ਆਪਣਾ ਨਾਂ ਖਰਾਬ ਕਰ ਰਹੇ ਹਾਂ ਜੀ। ਸਾਰੀ ਵੀਡੀਓ ਮੇਰੇ ਵਾਸਤੇ ਹੈ, ਮੈਂ ਬੰਦਾ ਬਣ ਗਿਆ, ਦੁਨੀਆ ਬਣ ਗਈ ਜੀ।